ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਸੋ ਬਹੁਤ ਟਾਈਮ ਹੋ ਗਿਆ ਆਪਾਂ ਬਲੌਗ ਬਣਾਉਣੇ ਛੱਡਤੇ ਸੀ, ਸੋ ਹੁਣ ਦੁਬਾਰੇ ਕੀਤਾ ਕਮਬੈਕ। ਮਿਲਦੇ ਹਾਂ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਨਾਲ। ਸੋ ਹਾਂਜੀ, ਪਹੁੰਚ ਚੁੱਕੇ ਹਾਂ ਦੁਕਾਨ 'ਚ ਤੇ ਮਾਹੌਲ ਚਾਲ ਦੇਖ ਸਕਦੇ ਹੋ। ਆਨਲਾਈਨ ਆਰਡਰ ਆਏ ਹੋਏ ਸੀ, ਪਾਰਸਲ ਪੈਕ ਕਰਕੇ। ਸੋ ਜਿਹੜਾ ਰਹਿੰਦਾ ਸੀ ਥੋੜਾ ਮੋਟਾ ਕੰਮ, ਸਾਰਾ ਓਕੇ ਰਿਪੋਰਟ ਕਰਕੇ
ਨੀ ਤੂੰ ਬਾਹਲੀ ਸੋਹਣੀ ਏ।
ਵਿੱਚ ਕਹਿੰਦੇ ਬਾਬੇ ਉਹ ਐਕਟਰ ਪਹੁੰਚੇ ਹੋਏ ਨੇ, ਸੱਬੇ ਦਾ ਛੋਟਾ ਭਾਈ ਜਿਹੜਾ ਮੇਲੇ 'ਚ ਖੋ ਗਿਆ ਸੀ, ਉਹ ਪਹੁੰਚਿਆ ਹੋਇਆ।
ਬਾਹਲੀ ਸੋਹਣੀ ਏ।
ਸੋ ਆਜੋ ਪੀਨੇ ਆਂ ਚਾਹ।
ਚਾਏ ਪੀਓ ਜੀ, ਚਾਏ।
ਲਓ ਵੀ ਕਹਿੰਦੇ ਉਹ ਤੋਂ ਬਾਅਦ ਚ ਮਨੀਸ਼ ਹੋ ਗਿਆ ਗਾਹਕ ਨਹੀਂ ਤਾਂ ਉਧਰੋਂ ਮਹਾਰਾਜ ਸਨੀ ਦੇਵਤਾ ਜੀ ਸਾਡੇ ਪੀ ਰਹੇ ਨੇ ਚਾਹ। ਰੀਝਾਂ ਲਾ ਲਾ ਕੇ ਚਾਹ ਪੀ ਰਿਹਾ ਮੁੰਡਾ। ਉਹ ਤੋਂ ਬਾਅਦ ਚੱਲਦੇ ਆ ਮਿੱਤਰੋ ਆਪਾਂ ਡਾਕਖਾਨੇ। ਹਾਂਜੀ ਬਾਬਿਓ, ਆਪਾਂ ਪਾਰਸਲ ਚੱਕ ਲਏ ਸੀ ਦੁਕਾਨ ਤੋਂ ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਨਾਭੇ ਡਾਕਖਾਨੇ 'ਚ। ਸੋ ਕਰਾ ਕੇ ਪਾਰਸਲ ਜਮ੍ਹਾਂ, ਹੁਣ ਚੱਲਦੇ ਹਾਂ ਦੁਕਾਨ ਤੇ। ਚਲੋ ਮਿੱਤਰੋ, ਮਿਲਦੇ ਹਾਂ। ਮਿੱਤਰੋ, ਹਜੇ ਕਹਿੰਦੇ ਡਾਕਖਾਨੇ 'ਚ 2 ਵਜੇ ਤੋਂ ਬਾਅਦ 'ਚ ਜੋ ਵੀ ਜਮ੍ਹਾਂ ਹੋਊਗਾ 2 ਵਜੇ ਤੋਂ ਬਾਅਦ 'ਚ। ਸੋ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਜਾ ਕੇ ਦੁਕਾਨ ਤੇ। ਬਾਬਿਓ, ਦੁਕਾਨ ਤੇ ਪਹੁੰਚ ਚੁੱਕੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਮਾਹੌਲ ਚਾਲ। ਸੋ ਬਾਬਿਓ, ਪਹੁੰਚ ਚੁੱਕੇ ਹਾਂ ਅਮਰ, ਅਮਰ, ਅਮਰ ਚਾਂਪ ਵਾਲਾ। ਓਏ ਕਰ ਲਾ ਓਏ ਕੁਛ, ਇਹ ਚ ਲੱਗਿਆ ਪਿਆ ਮੈਂ, ਬਣਾ ਦੇ ਕੁਛ ਭਈਆ, ਦੁਕਾਨ ਤੇ ਜਾਣਾ। ਮਿੱਤਰੋ, ਪਹੁੰਚ ਚੁੱਕੇ ਆ ਇਹਦੇ ਕੋਲ, ਹੁਣ ਖਾ ਕੇ ਬਰਗਰ ਚੱਲਦੇ ਆ ਦੁਕਾਨ ਤੇ। ਭੁੱਖ ਬਾਹਲੀ ਲੱਗੀ ਪਈ ਆ ਬਾਬਿਓ, 2 ਵੱਜ ਗਏ, 2 ਤੋਂ ਉੱਤੇ ਹੋ ਗਿਆ, 3 ਵੱਜਣ ਵਾਲੇ ਹੋ ਗਏ, ਠੀਕ ਹੈ ਜੀ। ਸੋ ਮਿਲਦੇ ਆ ਤੁਹਾਨੂੰ ਅਗਲੇ ਸ਼ਾਰਟ 'ਚ। ਉਧਰੋਂ ਮਨੀਸ਼ ਕਹਿੰਦੇ ਸਟੈਪ ਆਪਦੇ ਦਿਖਾਉਂਦਾ ਹੋਇਆ ਤੇ ਉਦੋਂ ਬਾਅਦ 'ਚ ਮੈਂ ਚਲਿਆ ਗਿਆ ਉੱਪਰ। ਉੱਪਰ ਦੇਖਿਆ ਬਾਬੇ, ਕਾਊਂਟਰ ਭਰਿਆ ਪਿਆ ਸੀ ਕੱਪੜਿਆਂ ਦਾ। ਬਸ ਫਿਰ ਕੋਚ ਸਾਹਿਬ ਆਪ ਹੋਏ ਮੂਹਰੇ, ਜਿਉਂ ਲੱਗਿਆ ਤਿਹਾਂ ਲਾਉਣਾ। ਬਸ ਬੇਵਾ ਆਪਦੀ ਵੀ ਹੋ ਗਈ ਤੇ ਕੱਪੜਿਆਂ ਦੀ ਵੀ ਹੋ ਗਈ। ਬਾਕੀ ਜਿੰਨਾ ਕੁ ਹੋਇਆ ਆਪਣੇ ਤੋਂ ਆਪਾਂ ਕੀਤਾ। ਤੋਂ ਉਹ ਤੋਂ ਬਾਅਦ ਚ ਲੱਗੀ ਤੀ ਭੁੱਖ, ਫਿਰ ਆਪਾਂ ਪਹੁੰਚ ਗਏ ਢਾਬੇ ਤੇ। ਢਾਬੇ ਤੇ ਖਾ ਕੇ ਰੋਟੀ, ਉਹ ਤੋਂ ਬਾਅਦ ਪਹੁੰਚ ਗਏ ਦੁਕਾਨ ਤੇ। ਦੁਕਾਨ ਤੇ ਆ ਕੇ ਨਾਲ ਦੀ ਨਾਲ ਚਾਹ, ਚਾਹ ਪੀ ਕੇ ਬਾਕੀ ਤੁਸੀਂ ਦੇਖ ਸਕਦੇ ਹੋ ਅੱਗੇ ਦਾ ਮਾਹੌਲ ਚਾਲ। ਉਹ ਤੋਂ ਬਾਅਦ ਚ ਪਹੁੰਚ ਗਏ ਆਪਾਂ ਉੱਤੇ ਸਾਰੇ ਜਾਣੇ। ਉਹਨਾਂ 'ਚ ਮੈਂ, ਮਨੀਸ਼, ਸਨੀ ਤੇ ਸੋਨੂ, ਚਾਰੇ ਜਾਣੇ ਅਸੀਂ ਪਹੁੰਚ ਗਏ। ਉਹ ਤੋਂ ਬਾਅਦ ਚ ਸਨੀ ਵਿਚਾਰਾ ਥੱਕਿਆ ਰਹਿੰਦਾ ਸਾਡਾ, ਕੀ ਕਰੀਏ ਭਾਈ। ਉਹ ਤੋਂ ਬਾਅਦ ਚ ਇਹ ਲਿਟ ਗਿਆ ਜਾ ਕੇ, ਪਿਆ ਹੋਇਆ। ਬਸ ਫਿਰ ਨਜ਼ਾਰੇ ਲਏ, ਕੰਮ ਵੀ ਕੀਤਾ, ਨਾਲ ਨਾਲ ਮਸਤੀ ਵੀ ਕੀਤੀ। ਸੋ ਬਣੇ ਰਹੋ ਅਗਲੇ ਸ਼ਾਰਟ 'ਚ, ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ। ਚੱਲ। ਫਿਰ ਕਹਿੰਦੇ ਬਾਬੇ ਉਹ ਨਾਲ ਦੀ ਨਾਲ ਸਾਡੇ ਮਨੀਸ਼ ਬਾਂਗੇ ਤੇ ਗਾਉਣ ਵਾਲਾ ਕੀੜਾ ਉੱਠ ਖੜਿਆ, ਉਧਰੋਂ ਸਨੀ ਕੋਰਸ ਕਰਦਾ ਹੋਇਆ ਨਾਲ। ਸੋ ਦੇਖ ਸਕਦੇ ਹੋ ਤੁਸੀਂ, ਇਹ ਐਕਸ਼ਨ ਮਾਰੂ ਹੁਣ ਮੁੰਡਾ, ਦੇਖਿਓ। ਇਹਦਾ ਆਓ ਚੱਕ, ਕਿਉਂ ਦਬਦਾ ਚੋਬਰ ਚੱਕ, ਇਹਦਾ ਕਰਾਉਣਾ ਆਪਾਂ ਮੁੰਡੇ ਦਾ ਗਾਣਾ। ਸੋ ਦਾਸ ਹੁਣੀ ਨਾਲ ਇਹਨਾਂ ਦੇ ਨਾਲ ਧੱਕੇ ਖਾਂਦੇ ਹੋਏ, ਉਹ ਧੱਕੇ ਨਹੀਂ, ਸੌਰੀ, ਮਤਲਬ ਮਸਤੀ ਕਰਦੇ ਹੋਏ। ਉਹ ਦੇ ਮਾਂ ਦਾ ਪੁੱਤ ਸਿਰਾ ਹੀ ਲਾਉਂਦਾ ਇਹ ਐਕਸ਼ਨਾਂ 'ਚ ਤਾਂ।
ਬਾਕੀ ਵਧੀਆ ਗੱਲ ਆ ਯਾਰ, ਐਵੇਂ ਹੱਸਦੇ ਖੇਡਦੇ ਰਹੀਏ ਹਨਾ, ਪਰਮਾਤਮਾ ਕਰੇ। ਬਾਕੀ ਨਾਲ ਦੇ ਬੰਦੇ ਜਿੰਨੇ ਵੀ ਹੈਗੇ ਨੇ ਘੈਂਟ ਨੇ, ਪਰ ਮੈਂ ਥੋੜ੍ਹਾ ਜਿਹਾ ਗੁੱਸੇ ਹੋ ਜਾਣਾ ਵਿੱਚ ਦੀ ਹਨਾ, ਤੈਨੂੰ ਪਤਾ ਵੀ ਆਪਾਂ ਥੋੜ੍ਹਾ ਘੱਟ ਵੱਧ ਹੀ ਮਸਤੀ ਕਰਕੇ ਰਾਜੀ ਹਾਂ ਹਨਾ। ਜਿਵੇਂ ਮੇਰਾ ਪਹਿਲਾ ਮਾਹੌਲ ਤੀ ਜਿੱਥੇ ਮੈਂ ਕੰਮ 'ਤੇ ਲੱਗਾ, ਜਿਵੇਂ ਮਾਹੌਲ ਤੀ ਮਾਹੌਲ ਦੇ ਹਿਸਾਬ ਨਾਲ ਬੰਦੇ ਦਾ ਫਰਕ ਹੁੰਦਾ ਹੀ ਹੁੰਦਾ। ਸੋ ਬਾਕੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਹੁਣ ਘਰੇ। ਸੋ ਕਿਵੇਂ ਦਾ ਲੱਗਿਆ ਤੁਹਾਨੂੰ ਬਲੌਗ? ਅੱਗੇ ਤੋਂ ਕੀ ਕੀ ਤੁਹਾਨੂੰ ਚਾਹੀਦਾ ਬਲੌਗ 'ਚ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੋ ਜੋ ਤੁਹਾਨੂੰ ਵਧੀਆ ਲੱਗਿਆ ਉਹ ਵੀ ਕਮੈਂਟ ਕਰਿਓ, ਤੇ ਜੋ ਸਾਤੋਂ ਕੋਈ ਗਲਤੀ ਰਹਿ ਗਈ ਹੋਵੇ ਤਾਂ ਉਹ ਵੀ ਦੱਸਿਓ, ਜੋ ਆਪਾਂ ਅੱਗੇ ਤੋਂ ਇੰਪਰੂਵ ਕਰੀਏ। ਸੋ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਰੱਬ ਰਾਖਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।